ਇਹ ਜਿਹੜੇ ਲੋਕ, ਕਈ ਬੀਬੀਆਂ ਨੇ, ਕਈ ਨੌਜਵਾਨ ਵੀ ਨੇ, ਜਿਹੜੇ ਗੰਦ ਪਾ ਰਹੇ ਨੇ, ਇਸ ਦੇ ਉੱਤੇ ਪ੍ਰਮੋਟ ਕਰ ਰਹੇ ਨੇ, ਉਹ ਕੋਈ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਚੀਜ਼ ਨਹੀਂ ਦੇਖ ਸਕਦਾ ਕੋਈ ਬੰਦਾ ਵੀ। ਉਹਨੇ ਆਪਦੀ ਦੇਖੋ ਇੱਕ ਵੀਡੀਓ ਵੀ ਚੱਲਦੀ ਆ, ਉਹਨੇ ਉਹਨੂੰ ਭੈਣ ਵੀ ਕਿਹਾ ਵੀ ਨਾ ਤੂੰ ਸਾਡੀ ਭੈਣ ਆ, ਨਾ ਤੂੰ ਇਹ ਕਰ। ਸਿੱਖ ਜਿਹੜੇ ਸਿੱਖ ਬੱਚੇ ਨੇ, ਜਿਹੜੇ Punjab ਦੇ ਨੇ ਨੌਜਵਾਨ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ। ਤੂੰ ਛੱਡ ਦੇ ਇਹ ਕੰਮ, ਇਹ ਨਾ ਕਰ। ਦੇਖੋ ਉਹਦੇ ਵਿੱਚ ਉਹ ਮੰਨ ਵੀ ਰਹੀ ਆ ਵੀ ਠੀਕ ਆ, ਅੱਗੇ ਤੋਂ ਨਹੀਂ ਕਰਦੀ। ਸਰਕਾਰ ਦੱਸਦੇ ਜਾਂ ਜਿਹੜੇ ਲੋਕ ਕਹਿੰਦੇ ਨੇ ਉਹ ਦੱਸਣਗੇ ਇਹਦਾ ਮਸਲੇ ਦਾ ਕੀ ਹੱਲ ਆ। ਗੰਦਗੀ ਪਾਉਣੀ ਮਸਲੇ ਦਾ ਹੱਲ ਆ?
ਨਹੀਂ।
ਜਿਹੜੇ ਹੁਣ ਲੋਕ ਨੇ ਉਹ ਸਾਰੇ ਅਸ਼ਲੀਲਤਾ ਨੂੰ ਪ੍ਰਮੋਟ ਕਰਨ ਵਾਲੇ ਨੇ, ਜਿਹੜੇ ਉਹਦੇ ਹੱਕ 'ਚ ਭੁਗਤਦੇ ਨੇ। ਉਹ ਆਪਦੇ ਘਰਾਂ ਦੇ ਵਿੱਚ, ਹੁਣ ਉਹ ਤਾਂ ਮਰ ਗਈ, ਉਹਦੇ ਵਾਲਾ ਪੇਜ ਉਹ ਚਲਾ ਲੈਣ, ਉਹ ਆਪਦੇ ਘਰੇ ਚਲਾ ਲੈਣ, ਉਹ ਜਿਹੜਾ ਕੁਛ ਉਹ ਕਰਦੀ ਸੀ ਉਹ ਕਰਕੇ ਲਿਖ ਲੈਣ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਜਿਹੜਾ ਉਹਦਾ ਸਾਥ ਦੇ ਰਹੇ ਨੇ। ਜੇ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਕੋਈ Punjab ਦੇ ਹੱਕਾਂ ਦੀ ਗੱਲ ਕਰਦਾ, ਕੋਈ ਸੱਚਾਈ ਦਿਖਾਉਂਦਾ, ਸਰਕਾਰ ਦੇ ਵਿਰੋਧ ਦੇ ਵਿੱਚ ਬੋਲਦਾ, ਉਹਦਾ ਤਾਂ ਜਿਹੜਾ ਆਪਣੇ ਚੈਨਲ ਆ, ਪੇਜ ਆ, ਉਹਦੀ ਬੰਦ ਕਰ ਦਿੱਤਾ ਜਾਂਦਾ। ਇਹ ਸਗੋਂ ਤੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਵੀ ਤੁਸੀਂ ਉਹਨਾਂ ਦੇ ਪੇਜ ਬੰਦ ਕਰੋ। ਕਿਉਂ ਨਹੀਂ ਕਰਦੇ, ਆਵਾਜ਼ ਬੁਲੰਦ ਕਰਦੇ? ਜਿਹੜਾ ਕੋਈ ਲੱਚਰਤਾ ਫੈਲਾਉਂਦਾ, ਜਿਹੜਾ ਕੋਈ ਅਸ਼ਲੀਲਤਾ ਫੈਲਾਉਂਦਾ, ਉਹਦੇ ਪੇਜ ਸਰਕਾਰ ਬੰਦ ਕਰੇ।
ਤੁਸੀਂ ਸੱਭਿਆਚਾਰ ਦੀ ਗੱਲ ਕੀਤੀ ਆ, ਗੱਲ ਜੇਕਰ ਸਿੰਗਰਾਂ ਦੀ ਕੀਤੀ ਜਾਵੇ, ਬਹੁਤੇ ਸਿੰਗਰ ਨੇ ਉਹ ਵੀ ਸੱਭਿਆਚਾਰ ਨੂੰ ਖਰਾਬ ਕਰਦੇ ਨੇ, ਕੀ ਉਹਨਾਂ ਨਾਲ ਵੀ ਇਹੋ ਜਿਹਾ ਕਰਨਾ ਚਾਹੀਦਾ ਫਿਰ ਤਾਂ?
ਸਮਝਣਾ ਚਾਹੀਦਾ ਵੀ ਇਹ ਸਾਡਾ Punjab ਆ, ਅਸੀਂ Punjab ਦੀ ਹੋਂਦ ਨੂੰ ਕਿਵੇਂ ਖਰਾਬ ਕਰਦੇ ਹਾਂ। ਆਪਾਂ ਘਰਾਂ ਦੇ ਵਿੱਚ ਰਹਿੰਦੇ ਹਾਂ, ਆਪਣਾ ਘਰ ਆ। ਆਪਾਂ ਜੇ ਘਰ ਦੇ ਵਿੱਚ ਕੋਈ ਅਸ਼ਲੀਲਤਾ ਫੈਲਾਵਾਂਗੇ, ਘਰ ਖਰਾਬ ਹੋ ਜੂ ਨਾ। ਸਾਡਾ ਫਰਜ਼ ਬਣਦਾ ਇਹਨੂੰ ਨਵਾਂ ਨਰੋਆ ਰੱਖਣਾ, ਸਾਡਾ ਫਰਜ਼ ਬਣਦਾ ਇਹਨੂੰ ਚੜ੍ਹਦੀ ਕਲਾ ਵੱਲ ਲਿਜਾਣਾ। ਪਰ ਅਸੀਂ ਤਾਂ ਗੰਦਗੀ ਨੂੰ ਪ੍ਰਮੋਟ ਦੇਤਾ। ਹੁਣ ਸਾਡੇ ਮਾਈਂਡ ਹੀ ਇਹੋ ਜਿਹੇ ਬਣ ਗਏ ਸਾਰਿਆਂ ਦੇ ਵੀ ਸਾਰੇ ਪਾਸੇ ਗੰਦਗੀ ਗੰਦਗੀ ਫੈਲ ਹੋ ਰਹੀ ਹੈ। ਇਹੋ ਜਿਹਾ ਕੁਛ ਕਰਕੇ ਜਾਓ ਜਿਹਦੇ ਨਾਲ ਜੱਗ ਸਲਾਹਣਾ ਕਰੇ। ਇਹ ਨਾ ਹੋਵੇ ਤੁਸੀਂ ਗੰਦ ਪਾ ਕੇ ਚੱਲ ਤੁਰ ਜਾਓ, ਕੋਈ ਨਹੀਂ ਪੁੱਛਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ Punjab ਆ, ਗੁਰਾਂ ਦੇ ਨਾਮ ਤੇ ਵਸਦਾ। ਜੇ ਕੋਈ ਕਹੇ ਵੀ ਅਸੀਂ ਤਾਂ ਇਹਨੂੰ ਇਸੇ ਤਰ੍ਹਾਂ ਵਿਗਾੜਾਂਗੇ, ਫਿਰ ਖਾਲਸਾ ਪੰਥ ਆ ਜਿਹੜਾ ਉਹ ਨਹੀਂ ਵਿਗਾੜਨ ਦਿੰਦਾ।
ਫਿਰ ਇਹਨਾਂ ਲੋਕਾਂ ਦੇ ਜਿਹੜੇ ਸਾਰਾ ਕੁਝ ਸਰੀਰ ਦਿਖਾਈ ਦਿੰਦਾ ਗਏ ਦਿਖਾਉਂਦੇ ਨੇ, ਗਾਲਾਂ ਬੋਲ ਕੱਢਦੇ ਨੇ, ਮੁੜ ਕੇ ਪਤਾ ਨਹੀਂ ਕੀ ਕੁਛ ਦਿਖਾਉਂਦੇ ਨੇ, ਉਹਨਾਂ ਤੇ ਪਰਚਾ ਕਿਉਂ ਨਹੀਂ ਹੁੰਦਾ?
ਮਤਲਬ ਅੰਮ੍ਰਿਤਪਾਲ ਮਹਿਰੋਂ ਨੇ ਜੋ ਵੀ ਕੀਤਾ ਤੁਹਾਡੇ ਨਜ਼ਰੀਏ ਦੇ ਵਿੱਚ ਉਹ ਬਿਲਕੁਲ ਠੀਕ ਹੈ?
ਇਹ ਪੰਥ ਦੇ ਮੁਤਾਬਕ ਬਿਲਕੁਲ ਸਹੀ ਆ, ਬਿਲਕੁਲ ਸਹੀ ਕੀਤਾ, ਪੰਥਕ ਰਵਾਇਤਾਂ ਨੂੰ ਬਿਲਕੁਲ ਸਹੀ ਕੀਤਾ, ਪਰ ਜਿਹੜੇ ਸਰਕਾਰ ਆ ਕਾਨੂੰਨ ਦੇ ਮੁਤਾਬਕ ਉਹਨੇ ਗਲਤ ਕੀਤਾ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਇੰਸਟਾ ਇਨਫਲੂਐਂਸਰ kamal kaur ਭਾਬੀ ਦਾ ਕਤਲ ਕੀਤਾ ਗਿਆ। ਭੇਤ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਲਾਸ਼ ਮਿਲਦੀ ਹੈ ਤੇ ਕਤਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ bhai amritpal singh mehron ਹੋਰਾਂ ਦੇ ਵੱਲੋਂ। ਪਰ ਇਸ ਕਤਲ ਤੋਂ ਬਾਅਦ ਕਈ ਸਾਰੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਕਈ ਲੋਕ ਇਸ ਗੱਲ ਦੀ ਸਰਾਹਨਾ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਕਈ ਲੋਕ ਜਿਹੜੇ ਨੇ ਇਸ ਦੀ ਆਲੋਚਨਾ ਵੀ ਕਰ ਰਹੇ ਨੇ। ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਾਬਾ raja raj singh ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ Nirpakh Post channel ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕਿਸ ਤਰੀਕੇ ਦੇ ਨਾਲ ਕਤਲ ਕੀਤਾ ਗਿਆ ਜਿਸ ਤੋਂ ਬਾਅਦ ਸਿੱਧੇ ਤੌਰ ਤੇ ਕਹਿ ਲਓ ਵੀ ਜ਼ਿੰਮੇਵਾਰੀ ਲਈ ਗਈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਸਾਡਾ Punjab ਆ, ਗੁਰਾਂ ਦੇ ਨਾਮ ਤੇ ਵਸਦਾ Punjab, ਗੁਰੂ ਪੀਰਾਂ ਦੀ ਧਰਤੀ ਆ। ਜਿਹੜਾ ਇਸ ਦੇ ਪੌਣ ਪਾਣੀ ਨੂੰ ਗੰਧਲਾ ਕਰੂਗਾ, ਸੱਭਿਆਚਾਰ ਨੂੰ ਖਰਾਬ ਕਰੂਗਾ, ਫੇਰ ਉਹ ਬਖਸ਼ਣ ਯੋਗ ਤਾਂ ਹੈ ਨਹੀਂਗਾ। ਇਹ ਦੇਖੋ, ਅੱਜ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ, ਹਰੇਕ ਕੋਲੇ ਮੋਬਾਇਲ ਆ, ਹਰੇਕ ਆ ਇੰਸਟਾਗ੍ਰਾਮ 'ਤੇ, YouTube 'ਤੇ, ਫੇਸਬੁੱਕ 'ਤੇ ਸਭ ਦੇ ਪੇਜ ਬਣੇ ਹੋਏ ਨੇ, ਆਪਦੇ ਚੈਨਲ ਬਣਾ ਰੱਖੇ ਨੇ। ਜੇ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਕੋਈ Punjab ਦੇ ਹੱਕਾਂ ਦੀ ਗੱਲ ਕਰਦਾ, ਕੋਈ ਸੱਚਾਈ ਦਿਖਾਉਂਦਾ, ਸਰਕਾਰ ਦੇ ਵਿਰੋਧ ਦੇ ਵਿੱਚ ਬੋਲਦਾ, ਉਹਦਾ ਤਾਂ ਜਿਹੜਾ ਆਪਣੇ ਚੈਨਲ ਆ, ਪੇਜ ਆ, ਉਹਦੀ ਬੰਦ ਕਰ ਦਿੱਤਾ ਜਾਂਦਾ। ਜਿਹੜਾ ਕੋਈ ਦੇਖੋ ਅਸ਼ਲੀਲਤਾ, ਲੱਚਰਤਾ ਫੈਲਾਉਂਦਾ, ਉਹਦੇ ਉੱਤੇ ਕੋਈ ਰੋਕ ਨਹੀਂ ਹੈਗੀ, ਉਹ ਖੁੱਲ੍ਹਾ ਸਰੇਆਮ ਚੱਲਦਾ, ਉਹਦਾ ਕੋਈ ਚੈਨਲ ਬੰਦ ਨਹੀਂ ਹੁੰਦਾ ਹੈਗਾ। ਸਰਕਾਰਾਂ ਜਾਣਬੁੱਝ ਕੇ ਇਹਨੂੰ ਪ੍ਰਮੋਟ ਕਰ ਰਹੀਆਂ ਨੇ Punjab ਨੂੰ ਬਰਬਾਦ ਕਰਨ ਵਾਸਤੇ। ਇਹ ਜਿਹੜੇ ਲੋਕ, ਕਈ ਬੀਬੀਆਂ ਨੇ, ਕਈ ਨੌਜਵਾਨ ਵੀ ਨੇ, ਜਿਹੜੇ ਗੰਦ ਪਾ ਰਹੇ ਨੇ, ਇਸ ਦੇ ਉੱਤੇ ਪ੍ਰਮੋਟ ਕਰ ਰਹੇ ਨੇ, ਉਹ ਕੋਈ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਚੀਜ਼ ਨਹੀਂ ਦੇਖ ਸਕਦਾ, ਕੋਈ ਬੰਦਾ ਵੀ ਦੇਖਣ ਯੋਗ ਹੀ ਨਹੀਂ ਹੈਗੀਆਂ ਉਹ, ਜੋ ਕੁਛ ਬੋਲਿਆ ਜਾਂਦਾ।
ਪਰ ਇੱਥੇ
ਇਸ ਕਰਕੇ ਸਰਕਾਰ ਵੀ ਇਹਦੀ ਜ਼ਿੰਮੇਦਾਰ ਆ।
ਪਰ ਇੱਥੇ ਇੱਕ ਸਵਾਲ ਬਹੁਤ ਬੜਾ ਖੜਾ ਹੁੰਦਾ ਹੈ ਵੀ ਕੀ ਕਤਲ ਹੀ ਮਸਲੇ ਦਾ ਹੱਲ ਸੀਗਾ?
ਤੇ ਪਹਿਲਾਂ ਉਹਨਾਂ ਨੇ ਸਮਝਾਈ ਸੀ ਉਹਨੂੰ, ਤੇ ਸਮਝੀ ਕਿਉਂ ਨਹੀਂ? ਫਿਰ ਸਰਕਾਰ ਦੱਸਦੇ ਜਾਂ ਜਿਹੜੇ ਲੋਕ ਕਹਿੰਦੇ ਨੇ ਉਹ ਦੱਸਣਗੇ ਇਹਦਾ ਮਸਲੇ ਦਾ ਕੀ ਹੱਲ ਆ। ਗੰਦਗੀ ਪਾਉਣੀ ਮਸਲੇ ਦਾ ਹੱਲ ਆ?
ਨਹੀਂ।
ਹੋਰ ਕੀ ਹੱਲ ਆ ਫਿਰ? ਹੁਣ ਤੁਸੀਂ ਹੋ, ਤੁਸੀਂ ਆਪਦੇ ਪਰਿਵਾਰ ਦੇ ਵਿੱਚੋਂ ਵੀਡੀਓ ਨੇ ਦੇਖ ਸਕਦੇ ਹੋ।
ਬਿਲਕੁਲ।
ਇਸ ਕਰਕੇ ਜਦੋਂ ਕੋਈ ਨਾ ਸਮਝਦੇ, ਉਹਨੇ ਆਪਦੀ ਦੇਖੋ ਇੱਕ ਵੀਡੀਓ ਵੀ ਚੱਲਦੀ ਆ, ਉਹਨੇ ਉਹਨੂੰ ਭੈਣ ਵੀ ਕਿਹਾ ਵੀ ਨਾ ਤੂੰ ਸਾਡੀ ਭੈਣ ਆ, ਨਾ ਤੂੰ ਇਹ ਕਰ। ਸਿੱਖ ਜਿਹੜੇ ਸਿੱਖ ਬੱਚੇ ਨੇ, ਜਿਹੜੇ ਪੰਜਾਬ ਦੇ ਨੇ ਨੌਜਵਾਨ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ। ਤੂੰ ਛੱਡ ਦੇ ਇਹ ਕੰਮ, ਇਹ ਨਾ ਕਰ। ਦੇਖੋ ਉਹਦੇ ਵਿੱਚ ਉਹ ਮੰਨ ਵੀ ਰਹੀ ਆ ਵੀ ਠੀਕ ਆ, ਅੱਗੇ ਤੋਂ ਨਹੀਂ ਕਰਦੀ। ਪਰ ਫਿਰ ਵੀ ਉਹਨੇ ਜਿਹੜਾ ਹੈਗਾ ਇਹ ਆਪਦਾ ਕੰਮ ਜਾਰੀ ਰੱਖਿਆ। ਫਿਰ ਉਹਨਾਂ ਨੇ ਹਾਰ ਕੇ ਫਿਰ ਸਿੰਘਾਂ ਨੇ ਗੱਡੀ ਚਾੜਤਾ। ਤੇ ਜੇ ਉਹਨਾਂ ਕਾਨੂੰਨ ਮੁਤਾਬਕ ਇਹ ਗਲਤ ਆ ਤੇ ਸਰਕਾਰ ਆਪੇ ਉਹਨਾਂ ਨੂੰ ਸਜ਼ਾ ਦਊ। ਦੋ ਸਿੰਘ ਫੜੇ ਹੋਏ ਨੇ, ਉਹ ਵੀ ਫੜਿਆ ਜਾਊਗਾ। ਇਸ ਕਰਕੇ ਜਿਹੜੇ ਹੁਣ ਲੋਕ ਨੇ ਉਹ ਸਾਰੇ ਅਸ਼ਲੀਲਤਾ ਨੂੰ ਪ੍ਰਮੋਟ ਕਰਨ ਵਾਲੇ ਨੇ, ਜਿਹੜੇ ਉਹਦੇ ਹੱਕ 'ਚ ਭੁਗਤਦੇ ਨੇ। ਉਹ ਆਪਦੇ ਘਰਾਂ ਦੇ ਵਿੱਚ, ਹੁਣ ਉਹ ਤਾਂ ਮਰ ਗਈ, ਉਹਦੇ ਵਾਲਾ ਪੇਜ ਉਹ ਚਲਾ ਲੈਣ, ਉਹ ਆਪਦੇ ਘਰੇ ਚਲਾ ਲੈਣ, ਉਹ ਜਿਹੜਾ ਕੁਛ ਉਹ ਕਰਦੀ ਸੀ ਉਹ ਕਰਕੇ ਲਿਖ ਲੈਣਾ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਜਿਹੜਾ ਉਹਦਾ ਸਾਥ ਦੇ ਰਹੇ ਨੇ। ਇਹ ਸਗਾ ਤੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਵੀ ਤੁਸੀਂ ਉਹਨਾਂ ਦੇ ਪੇਜ ਬੰਦ ਕਰੋ। ਕਿਉਂ ਨਹੀਂ ਕਰਦੇ, ਆਵਾਜ਼ ਬੁਲੰਦ ਕਰਦੇ? ਜਿਹੜਾ ਕੋਈ ਲੱਚਰਤਾ ਫੈਲਾਉਂਦਾ, ਜਿਹੜਾ ਕੋਈ ਅਸ਼ਲੀਲਤਾ ਫੈਲਾਉਂਦਾ, ਉਹਦੇ ਪੇਜ ਸਰਕਾਰ ਬੰਦ ਕਰੇ।
ਅੰਮ੍ਰਿਤਪਾਲ ਦਾ ਪੇਜ ਕੁਝ ਟਾਈਮ ਬਾਅਦ ਹੀ ਮੈਨੂੰ ਲੱਗਦਾ ਬੰਦ ਕਰ ਦਿੱਤਾ ਗਿਆ ਨਾ punjab ਪੂਰੇ ਆਪਣੇ ਇੰਡੀਆ ਦੇ ਵਿੱਚ।
ਉਹਦਾ ਤਾਂ ਕਰਨਾ ਹੀ ਸੀਗਾ, ਉਹ ਧਮਕੀਆਂ ਦਿੰਦਾ ਸੀ ਜਦੋਂ, ਉਹ ਤਾਂ ਕਰਨਾ ਹੀ ਸੀਗਾ। ਤੇ ਜਿਹੜੇ ਬਿਨਾਂ ਅੰਮ੍ਰਿਤਪਾਲ ਤੋਂ ਹੋਰ ਬਹੁਤ ਸਾਰੇ ਪੇਜ ਬੰਦ ਨੇ ਹੁਣ ਕਿੰਨੇ, ਜਿਹੜਾ ਮੈਨੂੰ ਲੱਗਦਾ ਪਹਿਲਾਂ ਤੁਹਾਡਾ ਚੈਨਲ ਵੀ ਪਿਛਲੇ ਸਾਲ ਬੰਦ ਕਰਤਾ ਹੋਊਗਾ, ਦੁਬਾਰੇ ਤੁਸੀਂ ਨੇ ਚਲਾਇਆ। ਕਿੰਨੇ ਜਿਹੜੇ ਚੈਨਲ ਨੇ ਉਹ ਚੱਲਦੇ ਨੇ, ਜਿਹੜੇ 25-30 ਪਿਛਲੇ ਸਾਲ ਆਪਣੇ 2023 ਦੇ ਵਿੱਚ ਬੰਦ ਕਰਤੇ ਸੀਗੇ, ਮਈ ਜੂਨ ਦੇ ਵਿੱਚ 20-25 ਚੈਨਲ ਬੰਦ ਕਰਤੇ ਸਰਕਾਰ ਨੇ। ਉਹਨਾਂ ਨੇ ਕੀ ਕਰਤਾ ਸੀ? ਉਹ ਸਿਰਫ ਸੱਚ ਹੱਕ ਦੀ ਆਵਾਜ਼ ਬੁਲੰਦ ਕਰਦੇ ਸੀ ਤਾਂ ਹੀ ਬੰਦ ਕਰਦੇ ਨਾ। ਜਿਹੜਾ ਕੋਈ ਲੱਚਰਤਾ ਫੈਲਾਉਂਦਾ, ਜਿਹੜਾ ਕੋਈ ਅਸ਼ਲੀਲਤਾ ਫੈਲਾਉਂਦਾ, ਉਹਨਾਂ ਨੂੰ ਬੰਦ ਕਰਦੇ ਸੀ। ਇਸ ਕਰਕੇ ਸਰਕਾਰ ਵੀ ਇਸ ਦੀ ਬਰਾਬਰ ਦੀ ਜ਼ਿੰਮੇਦਾਰ ਆ। ਜਿਹੜੇ ਲੋਕ ਨੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੁਣ ਵੀ ਤੁਹਾਡੀਆਂ ਧੀਆਂ ਭੈਣਾਂ ਕੱਲ੍ਹ ਨੂੰ ਇਹੋ ਜਿਹੇ ਕਰਨੇ, ਤੁਸੀਂ ਕਰਨ ਦੇ ਦਿਓਗੇ ਇਹ ਚੀਜ਼ਾਂ ਜੋ ਕੁਛ ਉਹ ਕਰਦੀ ਰਹੀ ਆ? ਇਹ ਪੰਜਾਬ ਦਾ ਸੱਭਿਆਚਾਰ ਆ। ਇਹ ਦੇਖੋ, ਇਹ ਗੁਰਾਂ ਦੇ ਪੀਰਾਂ ਦੇ ਨਾਂ 'ਤੇ ਇਹ ਵੱਸਦਾ, ਗੁਰਾਂ ਪੀਰਾਂ ਦੀ ਧਰਤੀ ਆ। ਇੱਥੇ ਇਹੋ ਜਿਹਾ ਜਿਹੜਾ ਗੰਦ ਨਹੀਂ ਪੈਣ ਦਿੱਤਾ ਜਾਊਗਾ, ਇਹ ਸਮਝ ਲੈਣ ਸਾਰੇ ਲੋਕ।
ਤੁਸੀਂ ਸੱਭਿਆਚਾਰ ਦੀ ਗੱਲ ਕੀਤੀ ਆ, ਗੱਲ ਜੇਕਰ ਸਿੰਗਰਾਂ ਦੀ ਕੀਤੀ ਜਾਵੇ, ਬਹੁਤੇ ਸਿੰਗਰ ਨੇ ਉਹ ਵੀ ਸੱਭਿਆਚਾਰ ਨੂੰ ਖਰਾਬ ਕਰਦੇ ਨੇ, ਕੀ ਉਹਨਾਂ ਨਾਲ ਵੀ ਇਹੋ ਜਿਹਾ ਕਰਨਾ ਚਾਹੀਦਾ ਫਿਰ ਤਾਂ?
ਦੇਖੋ, ਉਹ ਸਾਰਿਆਂ ਨੂੰ ਸਮਝਣਾ ਚਾਹੀਦਾ ਗਾ, ਹਰੇਕ ਨੂੰ ਸਮਝਣਾ ਚਾਹੀਦਾ ਵੀ ਇਹ ਸਾਡਾ ਪੰਜਾਬ ਆ, ਅਸੀਂ ਪੰਜਾਬ ਦੀ ਹੋਂਦ ਨੂੰ ਕਿਵੇਂ ਖਰਾਬ ਕਰਦੇ ਹਾਂ। ਆਪਾਂ ਘਰਾਂ ਦੇ ਵਿੱਚ ਰਹਿੰਦੇ ਹਾਂ, ਆਪਣਾ ਘਰ ਆ। ਆਪਾਂ ਜੇ ਘਰ ਦੇ ਵਿੱਚ ਕੋਈ ਅਸ਼ਲੀਲਤਾ ਫੈਲਾਵਾਂਗੇ, ਘਰ ਖਰਾਬ ਹੋ ਜੂ ਨਾ, ਸਾਰੇ ਵਿਗੜ ਜੂ ਢਾਂਚਾ। ਇਹ ਪੰਜਾਬ ਵੀ ਸਾਡਾ ਘਰ ਆ।
ਬਿਲਕੁਲ।
ਇਹ ਸਾਨੂੰ ਸਮਝਣਾ, ਜੇ ਅਸੀਂ ਇੱਥੇ ਰਹੇ, ਸਤਿਗੁਰਾਂ ਨੇ ਸਾਨੂੰ ਇੱਥੇ ਦਾ ਜਨਮ ਦੇਤਾ, ਇਹ ਸਾਰੀ ਸਾਡਾ ਜਿੰਨੇ ਵੀ ਲੋਕ ਇੱਥੇ ਬਣ, ਸਾਰੇ ਸਾਡੇ ਭੈਣ ਭਰਾ ਨੇ, ਕਿਸੇ ਧਰਮ ਦੇ ਵਿੱਚ ਹੋਣ ਉਹ।
ਸਾਡਾ ਫਰਜ਼ ਬਣਦਾ ਇਹਨੂੰ ਨਵਾਂ ਨਰੋਆ ਰੱਖਣਾ, ਸਾਡਾ ਫਰਜ਼ ਬਣਦਾ ਇਹਨੂੰ ਚੜ੍ਹਦੀ ਕਲਾ ਵੱਲ ਲਿਜਾਣਾ। ਪਰ ਅਸੀਂ ਤਾਂ ਗੰਦਗੀ ਨੂੰ ਪ੍ਰਮੋਟ ਦੇਤਾ। ਹੁਣ ਸਾਡੇ ਮਾਈਂਡ ਹੀ ਇਹੋ ਜਿਹੇ ਬਣ ਗਏ ਸਾਰਿਆਂ ਦੇ ਵੀ ਸਾਰੇ ਪਾਸੇ ਗੰਦਗੀ ਗੰਦਗੀ ਫੈਲ ਹੋ ਰਹੀ ਹੈ ਚਾਰੇ ਪਾਸੇ। ਉਹਨੂੰ ਕਹਿਣਗੇ ਚੰਗਾ ਕਰਦੀ ਸੀ ਉਹ, ਐਂ ਕਰਤਾ, ਬਹੁਤ ਚੰਗਾ। ਕੀ ਚੰਗਾ ਕਰਤਾ ਉਹਨੇ? ਕੀ ਕਲੰਕ ਲਾਤਾ ਉਹਨੇ ਤਾਂ। ਹੁਣ ਉਹਦੇ 4 ਲੱਖ ਫਲੋਵਰ ਸੀਗੇ, ਕਰੋੜਾਂ ਕਹਿੰਦੇ ਬੰਦਾ ਦੇਖਦਾ ਸੀ ਉਹਨੂੰ। ਬੰਦੇ ਦਾ ਉਦੋਂ ਪਤਾ ਲੱਗਦਾ ਜਦੋਂ ਮਰਦਾ, ਜਦੋਂ ਲੋਕ ਉਹਦੇ ਮਗਰ ਜਾਂਦੇ ਨੇ। ਤੇ 4 ਬੰਦੇ ਵੀ ਨਹੀਂ ਆਏ। ਉਹਦੀ ਮਾਤਾ ਵੀ, ਜਿਹੜੀ ਉਹਦੀ ਮਾਂ ਸੀ, ਉਹ ਵੀ ਮੂੰਹ ਲੁਕਾਉਂਦੀ ਫਿਰਦੀ ਸੀ। ਉਹਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ ਉਹਦੇ। ਕਿਉਂ ਨਹੀਂ ਆਇਆ? ਹੁਣ ਕਿਹੜਾ ਕਰਫਿਊ ਲੱਗਿਆ ਉਹਦੇ ਵੀ ਨਹੀਂ ਆ ਸਕੇ। ਇਸ ਕਰਕੇ ਦੇਖੋ, ਜਦੋਂ ਚੰਗੇ ਕੰਮ ਕਰਨੇ ਚਾਹੀਦੇ ਨੇ ਹਰੇਕ ਨੂੰ, ਇਹੋ ਜਿਹਾ ਕੁਛ ਕਰਕੇ ਜਾਓ ਜਿਹਦੇ ਨਾਲ ਜੱਗ ਸਲਾਹਣਾ ਕਰੇ। ਇਹ ਨਾ ਹੋਵੇ ਤੁਸੀਂ ਗੰਦ ਪਾ ਕੇ ਚਲ ਤੁਰ ਜਾਓ, ਕੋਈ ਨਹੀਂ ਪੁੱਛਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ Punjab ਆ, ਗੁਰਾਂ ਦੇ ਨਾਮ 'ਤੇ ਵਸਦਾ। ਜੇ ਕੋਈ ਕਹੇ ਵੀ ਅਸੀਂ ਤਾਂ ਇਹਨੂੰ ਇਸੇ ਤਰ੍ਹਾਂ ਵਿਗਾੜਾਂਗੇ, ਫਿਰ ਖਾਲਸਾ ਪੰਥ ਆ ਜਿਹੜਾ ਉਹ ਨਹੀਂ ਵਿਗਾੜਨ ਦਿੰਦਾ। ਅਤੇ ਉਹ ਫਿਰ ਇਸ ਆਪਦਾ ਜਿਹੜਾ ਹੈਗਾ ਕਾਨੂੰਨ ਨੇ ਆਪਦਾ ਕੰਮ ਕਰਨਾ, ਸਿੰਘਾਂ ਨੇ ਆਪਦਾ ਕੰਮ ਕਰੀ ਜਾਣਾ। ਇਸ ਕਰਕੇ ਬੇਨਤੀ ਆ, ਨਾ ਕਰੋ ਤੁਸੀਂ ਇੱਦਾਂ ਕੰਮ, ਕੋਈ ਚੰਗੀ ਰੀਲ ਬਣਾ ਲਓ ਜਿਹਦੇ ਨਾਲ ਕਿਸੇ ਨੂੰ ਸੇਧ ਮਿਲੇ।
ਜਿਵੇਂ ਤੁਸੀਂ ਕਿਹਾ ਕਿ ਇੱਕ ਵਾਰ ਸਮਝਾਇਆ ਸੀਗਾ, ਹੋਰ ਮਸਲੇ ਦਾ ਹੱਲ ਨਹੀਂ ਸੀਗਾ ਵੀ ਕਹਿ ਲਓ ਜਿਸ ਤਰੀਕੇ ਦੇ ਨਾਲ ਇੰਸਟਾਗ੍ਰਾਮ ਤੇ ਜੇ ਆਪਾਂ ਰਿਪੋਰਟ ਕਰੀਏ ਜੇ ਆਈਡੀ ਨੂੰ ਤਾਂ ਆਈਡੀ ਜਿਹੜੀ ਆ ਬੰਦ ਵੀ ਹੋ ਜਾਂਦੀ, ਇੱਕ ਉਹ ਮਸਲਾ ਸੀਗਾ, ਉਹ ਉਸ ਤਰੀਕੇ ਨਾਲ ਵੀ ਹੱਲ ਕੀਤਾ ਜਾ ਸਕਦਾ ਸੀ ਉਸ ਚੀਜ਼ ਨੂੰ।
ਅਤੇ ਹੁਣ ਵੀ ਬਣੀ ਹੁਣ ਕਿੰਨੇ ਹੋਰ ਵੀ ਹੈਗੇ ਨੇ, ਉਹਨਾਂ ਦੀ ਕਰਾ ਦੇਣ ਬੰਦ। ਕੌਣ ਕਰਾਊ? ਕਰਾਉਣ ਕਿੱਥੇ ਕਰਦੀ ਸਰਕਾਰ ਬੰਦ? ਇੰਨੇ ਜਿੰਨੇ ਵੀ ਹਰੇਕ ਦੇ ਚੈਨਲ 'ਤੇ ਅਸ਼ਲੀਲਤਾ ਫੈਲ ਰਹੀ ਹੈ, ਸਾਰਾ ਜਿਹੜਾ ਇੰਸਟਾਗ੍ਰਾਮ ਹੀ ਆ ਉਹ ਸਾਰਾ ਕੁਛ ਇਹੀ ਦੇ ਨਾਲ ਭਰਿਆ ਰਹਿੰਦਾ। ਉਹਨਾਂ ਦੇ ਸਾਰਿਆਂ ਦੇ ਬੰਦ ਕਰਾਓ, ਕਿਹਨੂੰ ਦੇਣੀ ਆ ਰਿਪੋਰਟ, ਜਾਂ ਕਰਕੇ ਦੇਖੋ ਤਾਂ ਸਹੀ। ਸਰਕਾਰ ਜਾਣਬੁੱਝ ਕੇ ਪ੍ਰਮੋਟ ਕਰ ਰਹੀ ਆ। ਸਰਕਾਰ ਨੇ Punjab ਦੇ ਵਿੱਚ ਨਸ਼ਾ ਲਿਆਂਦਾ, ਸਰਕਾਰ ਨੇ ਲੱਚਰਤਾ ਫੈਲਾਈ ਆ। ਸਰਕਾਰ ਹੀ ਸਾਰਾ ਕੁਛ, ਸਰਕਾਰ ਚਾਹੇ ਜਿਹੜਾ ਕੁਛ ਸਭ ਕੁਛ ਕਰ ਸਕਦੀ ਆ। ਜੇ ਇਹਨਾਂ ਦੇ ਪੇਜ ਬੰਦ ਹੋਣ, ਇਹ ਕਿੱਥੇ ਪਾਉਂਦੇ ਫਿਰਨਗੇ ਆਪਦੀਆਂ ਇਹ ਵੀਡੀਓ?
ਬਿਲਕੁਲ, ਜਿਵੇਂ ਤੁਸੀਂ ਕਿਹਾ ਹਨਾ ਵੀ ਹੋਰ ਲੋਕ ਵੀ ਨੇ ਜੋ ਲੱਚਰਤਾ ਫੈਲਾਉਂਦੇ ਨੇ, ਵਲਗਰ ਕੰਟੈਂਟ ਜਿਹੜਾ ਪ੍ਰੋਵਾਈਡ ਕਰਦੇ ਨੇ, ਪਰ ਤੁਹਾਡਾ ਕਹਿਣਾ ਕੀ ਹੈ ਵੀ ਉਹਨਾਂ ਦੇ ਨਾਲ ਵੀ ਇਹੋ ਜਿਹੀ ਕਰਨਾ ਚਾਹੀਦਾ?
ਇਹ ਹੁਣ ਸਰਕਾਰ ਨੇ ਦੇਖਣਾ ਵੀ ਅਸੀਂ ਕਿਵੇਂ ਰੋਕਣਾ, ਠੀਕ ਆ ਨਾ? ਇਹ ਸਰਕਾਰ ਦੇਖੇ ਵੀ ਕਿਵੇਂ ਕੀ ਕਰਦੀ ਆ। ਮੈਂ ਸਰਕਾਰ ਨੂੰ ਬੇਨਤੀ ਕਰਨਾ ਵੀ ਇਹਨਾਂ ਨੂੰ ਤੁਸੀਂ ਬੰਦ ਕਰ ਦਿਓ। ਜਦੋਂ ਸਿਰ ਤੋਂ ਪਾਣੀ ਲੰਘ ਜਾਂਦਾ ਫੇਰ ਹੀ ਸਿੰਘ ਉੱਠਦੇ ਨੇ, ਊਂ ਨਹੀਂ ਕਿਸੇ ਦੀ। ਹੁਣ ਮੈਨੂੰ ਐਂ ਦੱਸੋ, ਉਹਨਾਂ ਸਿੰਘਾਂ ਨੇ ਮਾਰਤੀ, ਨੌਜਵਾਨ ਹੈਗੇ ਮੁੰਡੇ ਉਹ, ਹਜੇ ਜਵਾਨੀ ਦੇ ਵਿੱਚ ਪੈਰ ਧਰਿਆ ਉਹਨਾਂ ਨੇ, ਤਾਂ ਆਪਦਾ ਜਿਹੜੇ ਸੀ ਜ਼ਿੰਦਗੀ ਗਾਲ ਲਈ, ਹੁਣ ਜੇਲ੍ਹਾਂ 'ਚ ਰੁਲਣਗੇ ਉਹ। ਉਹਨਾਂ ਦਾ ਕੋਈ ਨਿੱਜੀ ਮੁਫਾਦ ਸੀ? ਪਹਿਲਾਂ ਦੱਸੋ ਤੁਸੀਂ ਮੈਨੂੰ। ਕੋਈ ਉਹਦੀ ਨਿੱਜੀ ਜ਼ਿੰਦਗੀ ਨਾਲ ਲੜਾਈ ਹੋਵੇ, ਕੋਈ ਉਹ ਤੋਂ ਪੈਸੇ ਲੈਣ ਦੇਣ ਹੋਵੇ, ਕੋਈ ਜ਼ਮੀਨ ਦਾ ਰੌਲਾ ਹੋਵੇ, ਕੋਈ ਹੋਰ ਕਿਸੇ ਚੀਜ਼ ਦਾ ਰੌਲਾ ਹੋਵੇ। ਰੌਲਾ ਤਾਂ ਸਿਰਫ ਇਹੀ ਸੀ ਵੀ ਉਹ Punjab ਦਾ ਸੱਭਿਆਚਾਰ ਖਰਾਬ ਕਰ ਰਹੀ ਸੀ, ਤਾਂ ਮਾਰੀ ਆ ਉਹ। ਹੋਰ ਉਹਨਾਂ ਦਾ ਕੀ ਸੀ? ਉਹ ਵੀ ਹੁਣ ਸਾਰੇ ਹੁਣ ਇੱਥੇ ਅਸੀਂ ਬੈਠੇ ਹਾਂ, ਬੰਦੀ ਸਿੰਘ ਮੋਰਚਾ ਲੱਗਿਆ ਹੋਇਆ। 30 ਸਾਲ ਹੋ ਗਏ ਸਿੰਘਾਂ ਨੂੰ ਅੰਦਰ ਬੰਦ ਕਰੇ ਨੂੰ, ਹਾਲਾਂਕਿ ਉਹਨਾਂ ਸਜ਼ਾਵਾਂ ਭੁਗਤ ਲਈਆਂ, ਫਿਰ ਵੀ ਸਰਕਾਰ ਛੱਡ ਨਹੀਂ ਰਹੀ।
ਫਿਰ ਵੀ ਛੱਡ ਨਹੀਂ ਰਹੀ ਸਰਕਾਰ, ਤੇ ਹੁਣ ਖਬਰ ਆ ਕਦੋਂ ਛੱਡੂ ਉਹਨਾਂ ਨੂੰ ਕਦੋਂ ਨਹੀਂ। ਇਸ ਕਰਕੇ ਉਹਨਾਂ ਦੀ ਵੀ ਉਹ ਵੀ ਖਤਮ ਨੇ, ਉਹ ਵੀ ਜੇਲ੍ਹਾਂ ਦੇ ਵਿੱਚ ਹੀ ਰੁਲਣਗੇ। ਤੇ ਕਿਸੇ ਨੂੰ ਸ਼ੌਂਕ ਨਹੀਂ ਵੀ ਕਿਸੇ ਨੂੰ ਮਾਰਨ ਦਾ। ਕੋਈ ਹੋਰ ਮਾਰ ਕੇ ਦਿਖਾਵੇ ਜਿਹੜੇ ਗੱਲਾਂ ਮਾਰਨ ਕਰਦੇ ਨੇ। ਬੰਦਾ ਮਾਰਨਾ ਕਿਤੇ ਖਾਲਾ ਜੀ ਦਾ ਬਾੜਾ ਨਹੀਂ ਹੈਗਾ, ਜਿਗਰੇ ਨਾਲ ਮਾਰੇ ਜਾਂਦੇ ਨੇ। ਤੇ ਜਦੋਂ ਅਗਲਾ ਕਫਨ ਸਿਰ 'ਤੇ ਬੰਨ੍ਹਦਾ ਫਿਰ ਸਾਰਾ ਕੁਛ ਕਰਨਾ ਪੈਂਦਾ। ਇਸ ਕਰਕੇ ਪੰਜਾਬ ਇਹ ਗੁਰਾਂ ਦੇ ਨਾਂ ਦਾ ਵਾਸਤਾ, ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਸ ਨੂੰ ਗੰਧਲਾ ਨਾ ਬਣਾਓ, ਸਾਫ਼ ਸੁਥਰਾ ਵਾਤਾਵਰਨ ਰੱਖੋ, ਸਰਕਾਰਾਂ ਸੁਚੇਤ ਹੋਣ। ਜਿਹੜੇ ਕੋਈ ਇਹੋ ਜਿਹੇ ਫਲੋ ਕਰਦੇ ਨੇ, ਗੰਦਗੀ ਫੈਲਾਉਂਦੇ ਨੇ, ਚਾਹੇ ਕੋਈ ਬੰਦਾ ਚਾਹੇ ਉਹ ਕੋਈ ਕੁੜੀ ਆ ਮੁੰਡਾ ਚਾਹੇ ਉਹਦੇ ਸਾਰਿਆਂ ਦੇ ਪੇਜ ਬੰਦ ਕਰਕੇ ਉਹਨਾਂ ਦੇ ਪਰਚੇ ਵੀ ਦਰਜ ਹੋਣੇ ਚਾਹੀਦੇ। ਹੁਣ ਜੇ ਕੋਈ ਇੱਥੇ ਕਿਸੇ ਨੂੰ ਟੱਚ ਕਰ ਦਿਓ ਤੁਸੀਂ, ਉਹ ਜਿਹੀ ਨਾਲ ਦੀ ਨਾਲ ਜਿਹੜਾ ਹੈਗਾ ਪਰਚਾ ਦਰਜ ਹੁੰਦਾ ਵੀ ਤੈਂ ਇਹਨੂੰ ਹੱਥ ਕਿਉਂ ਲਾਤਾ ਹੈਂ, ਅਤੇ ਇਹਦੇ ਨਾਲ ਤਾਂ ਛੇੜਖਾਨੀ ਕਿਵੇਂ ਕਰਤੀ, ਉਹ 'ਤੇ ਪਰਚਾ ਨਹੀਂ ਹੁੰਦਾ। ਫਿਰ ਇਹਨਾਂ ਲੋਕਾਂ ਦੇ ਜਿਹੜੇ ਸਾਰਾ ਕੁਛ ਸਰੀਰ ਦਿਖਾਈ ਦਿੰਦਾ, ਗਏ ਦਿਖਾਉਂਦੇ ਨੇ, ਗਾਲਾਂ ਬੋਲ ਕੱਢਦੇ ਨੇ, ਮੁੜ ਕੇ ਪਤਾ ਨਹੀਂ ਕੀ ਕੁਛ ਦਿਖਾਉਂਦੇ ਨੇ, ਉਹਨਾਂ 'ਤੇ ਪਰਚਾ ਕਿਉਂ ਨਹੀਂ ਹੁੰਦਾ?
ਕਿਤੇ ਨਾ ਕਿਤੇ ਇਸ ਚੀਜ਼ ਦਾ ਬੱਚਿਆਂ 'ਤੇ ਬਹੁਤ ਪ੍ਰਭਾਵ ਪੈਂਦਾ, ਪਰਿਵਾਰ 'ਤੇ ਗਲਤ ਪ੍ਰਭਾਵ ਪੈਂਦਾ ਹਨਾ, ਬੱਚਿਆਂ ਦੇ ਮਾਨਸਿਕ 'ਤੇ ਕੀ ਪ੍ਰਭਾਵ ਪੈ ਗਿਆ, ਉਸ ਚੀਜ਼ ਨੂੰ ਲੈ ਕੇ ਕਿਵੇਂ ਕਹਿਣਾ ਚਾਹੋਗੇ?
ਤੇ ਮਾਨਸਿਕ ਦਾ ਇੱਕ ਵੀਡੀਓ ਵੀ ਰਿਲੀਜ਼ ਉਹਦੀ ਆਉਂਦੀ ਆ ਉਸੇ ਦੀ ਜਿਹੜੀ ਮਾਰੀ ਆ, ਉਹ ਬੱਚੀਆਂ ਛੋਟੀਆਂ ਛੋਟੀਆਂ ਖੜੀਆਂ ਨੇ, ਉਹ ਕੀ ਕੁਛ ਕਹਿ ਰਹੀਆਂ ਤੁਸੀਂ ਦੇਖੇ ਸੁਣਿਆ ਹੀ ਆ। ਜੇ ਉਹ ਕੁਛ ਕਰਦੀ ਸੀ ਉਹੀ ਕੁਛ ਉਹ ਕਰ ਰਹੀਆਂ ਨੇ ਹੈਂ, ਫਿਰ ਬੱਚਿਆਂ 'ਤੇ ਪ੍ਰਭਾਵ ਪੈਂਦਾ ਹੀ ਆ। ਆਉਣ ਵਾਲੇ ਜੇ ਅਸੀਂ ਜਨਰੇਸ਼ਨ ਨੂੰ ਬਚਾਉਣਾ, ਇਹਨਾਂ ਜਿਹੜੇ ਗੰਦ ਪਾਇਆ ਜਿਨ੍ਹਾਂ ਨੇ ਬਹੁਤ ਜ਼ਿਆਦੇ, ਉਹ ਨੱਥ ਸਰਕਾਰ ਉਹਨੂੰ ਪਾਵੇ, ਉਹ ਸਮਝ ਜਾਣ, ਨਹੀਂ ਤਾਂ ਕੋਈ ਨਾ ਕੋਈ ਇੱਥੇ ਅੰਮ੍ਰਿਤਪਾਲ ਮੇਲਾ ਬਣਦਾ ਹੀ ਰਹਿਣਾ ਗਾ। ਫਿਰ ਤੁਸੀਂ ਕਹਿੰਦੇ ਨੇ ਕਿਉਂ ਮਰਦਾ, ਹੋਰ ਵੀ ਬਹੁਤ ਸਾਰੇ ਕਤਲ ਹਰ ਰੋਜ਼ ਹੁੰਦੇ ਨੇ Punjab ਦੇ ਵਿੱਚ ਅਣਖ ਦੀ ਖਾਤਰ, ਉਹਨਾਂ 'ਤੇ ਕਿਸੇ ਨੇ ਡਿਬੇਟ ਕਰੀ ਹੈ ਵੀ ਉਹ ਕਿਉਂ ਮਾਰਤਾ, ਉਹ ਕਿਉਂ ਮਾਰਦੇ ਨੇ? ਕੱਲ੍ਹ ਪੁਲਿਸ ਵਾਲਿਆਂ ਨੇ ਇੱਕ ਨੌਜਵਾਨ ਨਰਿੰਦਰ ਮਾਰਤਾ, ਕਰੰਟ ਲਾ ਲਾ ਕੇ ਮਾਰਤਾ, ਅਤੇ ਉਹਦਾ ਕੀ ਕਸੂਰ ਸੀਗਾ? ਉਹਦਾ ਕੋਈ ਲੱਚਰਤਾ ਨਹੀਂ ਫੈਲਾਉਂਦਾ ਸੀਗਾ, ਉਹ ਕਿਉਂ ਮਾਰਿਆ?
ਜੇਕਰ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕੀਤੀ ਜਾਵੇ, ਕਿਹਾ ਗਿਆ ਕਤਲ ਤੋਂ ਬਾਅਦ ਜਿਵੇਂ ਜ਼ਿੰਮੇਵਾਰੀ ਲਈ ਹੈ, UAE ਨੂੰ ਚਲੇ ਗਏ ਉਹ, ਤੁਹਾਨੂੰ ਕੀ ਲੱਗਦਾ ਹੁਣ ਵਾਪਸ ਆਉਣਾ ਚਾਹੀਦਾ ਜਾਂ ਫਿਰ ਉੱਥੇ ਹੀ ਰਹਿਣਾ ਚਾਹੀਦਾ?
ਇਹ ਤਾਂ ਹੁਣ ਉਹਨਾਂ 'ਤੇ ਡਿਪੈਂਡ ਕਰਦਾ ਸੀ, ਉਹਨਾਂ ਦੇ ਬਾਰੇ ਕੀ ਕਹਿ ਸਕਦੇ ਹਾਂ, ਉਹਨਾਂ ਦੀ ਕੀ ਸੋਚ ਆ, ਕਿਉਂ ਚੱਲਿਆ ਗਿਆ, ਇਹ ਉਹਨਾਂ 'ਤੇ ਡਿਪੈਂਡ ਕਰਦਾ, ਇਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ। ਜਿੰਨੀ ਸਾਡੀ ਗੱਲ ਆ ਜਿਹੜੀ ਸਾਨੂੰ ਪਤਾ ਵੀ ਹਾਂ ਇਹ ਜਿਹੜਾ ਕੋਈ ਗੰਦ ਪਾਊਗਾ ਫਿਰ ਉਹਦੇ ਨਾਲ ਇਸੇ ਤਰ੍ਹਾਂ ਨਿਪਟਿਆ ਜਾਣਾ ਚਾਹੀਦਾ। ਇਹ ਸਰਕਾਰ ਰੋਕੇ, ਸਰਕਾਰ ਰੋਕ ਸਕਦੀ ਆ।
ਕਿਤੇ ਨਾ ਕਿਤੇ ਇਹ ਸਵਾਲ ਵੀ ਖੜਾ ਹੁੰਦਾ ਹੈ ਕਿ ਨਿਹੱਤੇ ਜਾਂ ਫਿਰ ਔਰਤ ਤੇ ਵਾਰ ਕਰਨਾ ਸਹੀ ਸੀਗਾ ਇਸ ਤਰੀਕੇ ਦੇ ਨਾਲ?
ਤੇ ਕੱਲ੍ਹ ਨੂੰ ਤੁਸੀਂ ਕਹਿ ਦੋਗੇ ਵੀ ਇੰਦਰਾ ਗਾਂਧੀ ਕਿਉਂ ਮਾਰੀ ਤੀ, ਉਹ ਵੀ ਇਸਤਰੀ ਸੀ। ਜਿਹੜਾ ਕੋਈ ਸ਼ੈਤਾਨੀ ਰੂਪ ਧਾਰਨ ਕਰੇ, ਚਾਹੇ ਉਹ ਇਸਤਰੀ ਹੈ ਚਾਹੇ ਕੋਈ ਬੰਦਾ, ਉਹਨੂੰ ਫਿਰ ਸਿੰਘ ਬਖਸ਼ਦੇ ਨਹੀਂ ਹੈਗੇ।
ਇਹ ਤਾਂ ਵਾਧੂ ਗੱਲਾਂ ਬਣਾਈਆਂ ਹੋਈਆਂ ਨੇ। ਹੁਣ ਤੁਸੀਂ ਆ ਕੋਈ ਇੱਥੇ ਆਪਣੇ ਸਾਹਮਣੇ ਜਾਂ ਪਰਿਵਾਰ ਦੇ ਵਿੱਚੋਂ ਕੋਈ ਕਰਦਾ, ਜਿਹੜੇ ਅਣਖੀ ਬੰਦੇ ਹੁੰਦੇ ਨੇ ਉਹ ਕੰਮ ਕਰਦੇ ਹੁੰਦੇ ਨੇ। ਜਿਨ੍ਹਾਂ ਦੀ ਗੈਰਤ ਮਰ ਜੇ, ਅਣਖ ਮਰ ਜੇ, ਉਹ ਨਹੀਂ ਕਰਦਾ ਹੁੰਦਾ। ਉਹਦਾ ਧੀਆਂ ਭੈਣਾਂ ਦੇ ਪੈਸੇ ਖਾਂਦਾ। ਜਿਹਦੀ ਅਣਖ ਮਰ ਜੇ, ਗੈਰਤ ਮਰ ਜੇ ਨਾ, ਉਹ ਫਿਰ ਬੱਚੇ ਬੱਚਿਆਂ ਦੀ, ਆਪਦੇ ਮਾਂ ਪਿਓ ਦੀ ਜਿਹੜੀ ਹੈਗੀ ਆ ਆਪਣੇ ਪਰਿਵਾਰ ਦੀ ਉਹ ਕਮਾਈ ਖਾਂਦਾ ਹੁੰਦਾ। ਉਹ ਗੈਰਤ ਵਾਲਾ ਬੰਦਾ ਕੁਛ ਨਹੀਂ ਕਰਦਾ ਹੈਗਾ। ਉਹ ਨਹੀਂ ਨਾ ਕਿਸੇ ਨੂੰ ਮਾਰ ਸਕੇ, ਨਾ ਕੁਛ ਕਰ ਸਕੇ। ਜਿਹਦੇ ਵਿੱਚ ਅਣਖ ਹੁੰਦੀ ਆ ਉਹ ਮਾਰਦਾ। ਹੁਣ ਇੱਕ 8-10 ਦਿਨ ਹੋ ਗਏ ਇੱਕ ਖਬਰ ਆਈ ਸੀਗੀ, ਇੱਕ ਪਿਓ ਨੇ ਆਪਣੀ ਧੀ ਮਾਰਤੀ। ਉਹਨੇ ਕੋਈ ਆਪਦਾ ਮੁੰਡਾ ਬੁਲਾ ਲਿਆ ਉੱਥੇ, ਕਿਉਂ ਮਾਰੀ ਬਈ ਉਹਨੇ? ਫਿਰ ਉਹਨੇ ਮਾਰ, ਫਿਰ ਉਹ ਕਹਿੰਦੇ ਉਹਨੂੰ ਸਮਝਾਉਣਾ ਚਾਹੀਦਾ ਸੀ। ਉਹ ਉਹਦੇ ਅਣਖੀ ਬੰਦਾ ਸੀ, ਉਹਨੇ ਆਪਣੀ ਅਣਖ ਖਾਤਰ ਉਹਨੇ ਮਾਰਤੇ ਦੋਨੇ। ਜੇਲ੍ਹ 'ਚ ਬੈਠਾ, ਕੋਈ ਗੱਲ ਨਹੀਂ, ਸਜ਼ਾ ਭੁਗਤ ਕੇ ਆ ਜਾਊਗਾ। ਪਰ ਜਿਹੜੇ ਅਣਖੀ ਹੁੰਦੇ ਨੇ, ਉਹ ਜਿਹੜੇ ਗੈਰਤਮੰਦ ਬੰਦੇ ਹੁੰਦੇ ਨੇ, ਉਹ ਇਹੋ ਜਿਹਾ ਕੁਛ ਨਹੀਂ ਝੱਲਦੇ। ਜਿਨ੍ਹਾਂ ਦੀ ਗੈਰਤ ਮਰੀ ਹੋਈ ਆ, ਉਹ ਲੋਕ ਜਿਨ੍ਹਾਂ ਦੀ ਅਣਖ ਮਰੀ ਹੋਈ ਆ, ਜ਼ਮੀਰਾਂ ਖਤਮ ਹੋਈਆਂ ਨੇ, ਉਹ ਇਹੋ ਜਿਹੇ ਉਹਨਾਂ ਸਾਥ ਦਿੰਦੇ ਨੇ। ਅਣਖੀ ਬੰਦੇ ਕਦੇ ਵੀ ਸਾਥ ਨਹੀਂ ਦੇਣਗੇ।
ਮਤਲਬ ਅੰਮ੍ਰਿਤਪਾਲ ਮਹਿਰੋਂ ਨੇ ਜੋ ਵੀ ਕੀਤਾ, ਤੁਹਾਡੇ ਨਜ਼ਰੀਏ ਦੇ ਵਿੱਚ ਉਹ ਬਿਲਕੁਲ ਠੀਕ ਹੈ?
ਇਹ ਪੰਥ ਦੇ ਮੁਤਾਬਕ ਬਿਲਕੁਲ ਸਹੀ ਆ, ਬਿਲਕੁਲ ਸਹੀ ਕੀਤਾ, ਪੰਥਕ ਰਵਾਇਤਾਂ ਨੂੰ ਬਿਲਕੁਲ ਸਹੀ ਕੀਤਾ। ਪਰ ਜਿਹੜੇ ਸਰਕਾਰ ਆ, ਕਾਨੂੰਨ ਦੇ ਮੁਤਾਬਕ ਉਹਨੇ ਗਲਤ ਕੀਤਾ। ਇਹ ਕਾਨੂੰਨ ਆਪ ਹੀ ਸਜ਼ਾ ਦੇਊਗਾ, ਉਹਨੂੰ ਭੁਗਤੂਗਾ।
ਮਤਲਬ ਕਾਨੂੰਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤੇ ਕਰੇਗੀ ਵੀ, ਹਨਾ?
ਕਰੀ ਜਾਂਦਾ ਹੁਣ ਕਰੇ, ਫੜ ਤਾਂ ਲਏ ਬੰਦੇ, ਕਾਨੂੰਨੀ ਕਰੀ ਜਾਂਦਾ ਕਾਨੂੰਨ ਦਾ ਕੰਮ ਆਪਦਾ। ਪਰ ਜਿਹੜਾ ਕਿਉਂ ਹੋਇਆ ਕਤਲ, ਮੈਂ ਤੁਹਾਨੂੰ ਪਹਿਲਾਂ ਵੀ ਕਿ ਸਰਕਾਰ ਇਹਦੀ ਜ਼ਿੰਮੇਦਾਰ ਆ। ਸਰਕਾਰ ਉਹਨਾਂ ਦੇ ਪੇਜ ਬੰਦ ਕਰੇ। ਜਦੋਂ ਹੋਰਾਂ ਦੇ ਚੈਨਲ ਬੰਦ ਕਰ ਸਕਦੇ ਨੇ, ਪੇਜ ਬੰਦ ਕਰ ਸਕਦੇ ਨੇ, ਆਈਡੀਆਂ ਬੰਦ ਹੋ ਸਕਦੀਆਂ ਨੇ, ਫਿਰ ਇਹਨਾਂ ਲੱਚਰਤਾ ਫੈਲਾਉਣ ਵਾਲਿਆਂ ਨੇ, ਅਸ਼ਲੀਲਤਾ ਫੈਲਾਉਣ ਵਾਲਿਆਂ ਦੇ ਚੈਨਲ ਪੇਜ ਕਿਉਂ ਨਹੀਂ ਬੰਦ ਹੁੰਦੇ? ਇਹ ਸਰਕਾਰ ਕਰੇ, ਸਰਕਾਰ ਜ਼ਿੰਮੇਦਾਰ ਹੈ ਜੀ।
ਮਤਲਬ ਹੁਣ ਜਿਹੜੇ ਵੀ ਲੋਕ ਲੱਚਰਤਾ ਫੈਲਾਉਣਗੇ, ਪੰਜਾਬ ਦੇ ਸੱਭਿਆਚਾਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਦਾ ਸੋਧਾ ਲਾਇਆ ਜਾਏਗਾ।
ਬਿਲਕੁਲ, ਇਸੇ ਦਾ ਸਿੰਘ ਆਉਂਦੇ ਜਾਂਦੇ ਰਹਿੰਦੇ ਨੇ, ਲੱਗ ਵੀ ਸਕਦਾ ਜੇ ਨਹੀਂ ਕੋਈ ਸਮਝੂਗਾ। ਤੇ ਅਣਖਾਂ ਵਾਲੇ ਜਿਹੜੇ ਅਣਖੀ ਨੇ ਉਹੀ ਮਾਰਦੇ ਹੁੰਦੇ ਨੇ। ਜਿਨ੍ਹਾਂ ਦੀ ਗੈਰਤ ਮਰਦੇ ਉਹ ਕਦੇ ਨਹੀਂ ਮਾਰਦਾ ਕਿਸੇ ਨੂੰ। Punjab ਦੇ ਲੋਕ ਅਣਖੀ ਨੇ, ਅਣਖ ਜਾਗਦੀ ਹੈ ਲੋਕਾਂ ਦੀ ਅਜੇ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਰਾਜਾ ਰਾਜ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਸੀਗੇ ਬਾਬਾ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ Punjab ਦੇ ਸੱਭਿਆਚਾਰ ਨੂੰ ਕੋਈ ਵੀ ਵਿਅਕਤੀ ਜੇਕਰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਨਤੀਜਾ ਇਹੀ ਹੋਵੇਗਾ। ਉੱਥੇ ਹੀ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਇਹਨਾਂ ਦਾ ਕਹਿਣਾ ਹੈ ਕਿ ਕਾਨੂੰਨ ਦੇ ਮੁਤਾਬਕ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਭਾਵੇਂ ਗਲਤ ਕੀਤਾ ਹੈ, ਪਰ ਜੇਕਰ ਸਿੱਖ ਇਤਿਹਾਸ ਦੀ ਗੱਲ ਕੀਤੀ ਜਾਵੇ, ਹੋਂਦ ਦੀ ਗੱਲ ਕੀਤੀ ਜਾਵੇ, ਤਾਂ ਉਸਨੇ ਬਿਲਕੁਲ ਸਹੀ ਕੀਤਾ। Nirpakh Post ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ।